ਸਤਿ ਸ਼੍ਰੀ ਅਕਾਲ ਜੀ ਹਿੰਡਾ ਫੈਮਲੀ ਚੈਨਲ ਤੇ ਤੁਹਾਡਾ ਸਵਾਗਤ ਹੈ ਜਿਹੜੀ ਅੱਜ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਆ ਆਪਦੇ ਘਰ ਨੂੰ ਕਦੇ ਵੀ ਸੰਸਾਰ ਘਾਟਨਾ ਬਣਾਓ ਆਪਦੇ ਘਰ ਨੂੰ ਇੱਕ ਸਵਰਗ ਬਣਾਓ ਜਿੱਥੇ ਤੁਹਾਡਾ ਪਰਿਵਾਰ ਤੁਸੀਂ ਸਾਰੇ ਆਸਤੇ ਖੇੜਦੇ ਰਹੋ ਆਪਣੀਆਂ ਹੀ ਛੋਟੀਆਂ ਛੋਟੀਆਂ ਗਲਤੀਆਂ ਕਰਨਾ ਘਰਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਣ ਲੱਗ ਜਾਂਦਾ ਤੇ ਆਪਾਂ ਹਰ ਗੱਲ ਆਪਾਂ ਕਹਿੰਦੇ ਸਾਡੇ ਮਾੜੇ ਕਰਮ ਸੀ ਸਾਡੇ ਪਿਛਲੇ ਕਰਮਾਂ ਦਾ ਭੋਗ ਰਹੇ ਹਾਂ ਇਹ ਪਿਛਲੇ ਕਰਮ ਕారణ ਜਨਮ ਦੇ ਵਿੱਚ ਅਸੀਂ ਕੋ ਪਾਪ ਕਰਿਆ ਹੋਣਾ ਆਪਾਂ ਇਸ ਤਰ੍ਹਾਂ ਨਹੀਂ ਸ਼ਿਕਾਇਤਾਂ ਮੀਸ਼ਾ ਕਰ ਆਪਾਂ ਇਸ ਤਰ੍ਹਾਂ ਨਹੀਂ ਸ਼ਿਕਾਇਤਾਂ ਕਰਦੇ ਇਹਨੇ ਪਰ ਕਦੇ ਵੀ ਆਪਾਂ ਇਹ ਨਹੀਂ ਸੋਚਿਆ ਕਿ ਆਪਾਂ ਕੀ ਗਲਤੀਆਂ ਕਰ ਰਹੇ ਹਾਂ ਕਿਉਂ ਹੁੰਦਾ ਕੀ ਕਾਰਨ ਹੁੰਦਾ ਆਪਾਂ ਤੁਹਾਨੂੰ ਇੱਥੇ ਕੁਝ ਗਲਤੀਆਂ ਦੱਸਦੇ ਹਾਂ ਇੱਕ ਆਪਾਂ ਤੁਹਾਨੂੰ ਇੰਨੇ ਤੇ ਪਾ ਦੱਸਾਂਗੇ ਜੇ ਤੁਸੀਂ ਉਹ ਚੀਜ਼ ਆਪਣੇ ਜੀਵਨ ਵਿੱਚ ਰੱਖਣੀ ਸ਼ੁਰੂ ਕਰ ਸ਼ੁਰੂ ਕਰ ਦਿੱਤੀ ਤਾਂ ਤੁਸੀਂ ਦੇਖੋ ਹਰ ਕੰਮ ਦੇ ਤੁਹਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜੂਗੀ ਤੁਹਾਡੇ ਰੁਕੇ ਰੁਕੇ ਕੰਮ ਵੀ ਚੱਲ ਪੈਣ ਚਲੋ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਉਹ ਵੀ ਤੁਸੀਂ ਕਦੇ ਵੀ ਆਪਾਂ ਰਿਸ਼ਤੇਦਾਰ ਇਸ ਭੈਣ ਭਾਈ ਦੇ ਘਰ ਚੱਲ ਜਾਈਏ ਉਸ ਵੇਲੇ ਆਪਣੇ ਜੋੜੇ ਜੁੱਤੀਆਂ ਹਨਾ ਜਦ ਟੁੱਟ ਜਾਂਦੀਆਂ ਤਾਂ ਰਿਸ਼ਤੇਦਾਰ ਵੇਖੋ ਜੋ ਕੋਈ ਭੈਣ ਜੋ ਆਪਣਾ ਭੈਣ ਭਾਈ ਰਿਸ਼ਤੇਦਾਰ ਹਨਾ ਉਹਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਉਹ ਆਪਾਂ ਨੂੰ ਵੀ ਆਮ ਆਪਣਾ ਆਪ ਦਾ ਸਮਝ ਕੇ ਕਹਿੰਦਾ ਤੂੰ ਚੱਲ ਮੇਰੀਆਂ ਚੱਪਲਾਂ ਲੈ ਜਾ ਜੇ ਤੂੰ ਨੰਗੇ ਪੈਰੀ ਕਿੱਥੇ ਜਾਵੇਂਗਾ ਤੂੰ ਮੇਰੇ ਨਾਲ ਆਪਾਂ ਵੀ ਕਹਿਣਗੇ ਜਿਆਦਾ ਹਾਂ ਕਿ ਮੈਂ ਨੰਗੇ ਪੈਰੀ ਕਿੱਥੇ ਉਚਰ ਮੈਂ ਚੱਪਲਾ ਲੈ ਜਾਣਾ ਫਿਰ ਮੈਂ ਵਾਪਸ ਕਰ ਦੂੰਗਾ ਉਹ ਜੱਪਣਾ ਆਪਾਂ ਉਹਦੇ ਘਰੇ ਲੈ ਆਉਂਦੇ ਆਂ ਮੜ ਕੇ ਆਪਾਂ ਵਾਪਸ 1 ਜਾਂ 2 ਦਿਨਾਂ ਬਾਅਦ ਕਰਦੇ ਨਹੀਂ ਜਾਂ ਆਪਾਂ ਟਾਈਮ ਨਹੀਂ ਲੱਗਦਾ ਤੇ ਫਿਰ ਕੀ ਹੁੰਦਾ ਨਾ ਜੀ ਜਿਹੜੀ ਉਹਦੇ ਘਰ ਦੇ ਵਿੱਚ ਗਰੀਬੀ ਐ ਚੱਲਦਾ ਜਾ ਕੋਈ ਮਾੜਾ ਸਮਾਂ ਸੀ ਉਸ ਤੇ ਉੱਤੇ ਆਇਆ ਉਹ ਸਟਰਗਲ ਕਰ ਰਿਹਾ ਕਰ ਰਹੀ ਆ ਉਹ ਸਾਰਾ ਸਮਾਂ ਤੁਹਾਡੇ ਤੇ ਆਊਗਾ ਹੀ ਆਊ ਇਹ 100% ਸਹੀ ਐ ਇਹ ਕੋਈ ਝੂਠ ਨਹੀਂ ਨਾਲ ਕਿਤਾਬ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਐ ਠੀਕ ਐ ਨਾ ਜੀ ਉੱਥੇ ਤੁਸੀਂ ਕੀ ਕਰਨਾ ਇਹ ਤੁਹਾਡੇ ਘਰ ਦੇ ਵਿੱਚ ਉਹ ਉਹਦੀ ਨਕਾਰਾਤਮਕ ਊਰਜਾ ਉਹਦਾ ਮਾੜਾ ਸਮਾਂ ਤੁਹਾਡੇ ਘਰ ਦੇ ਚਾਊਗਾ ਤੁਹਾਡੇ 'ਚ ਵੀ ਉਹ ਦੇਣਾ ਉਹ। ਦੂਜੀ ਗੱਲ ਜੀ ਜਦੋਂ ਵੀ ਕੋਈ ਆਪਾਂ ਬਾਹਰ ਹੁੰਦਾ ਜੰਨੇ ਵੈਸੇ ਤਾਂ ਆਪਾਂ ਨੂੰ ਛਤਰੀ ਲੈ ਕੇ ਜਾਣੀ ਚਾਹੀਦੀ ਹੈ ਮੌਸਮ ਖਰਾਬ ਹੋਵੇ। ਕਈ ਵਾਰ ਆਪਾਂ ਕਿਹਨਾਂ ਛਤਰੀ ਨਹੀਂ ਲੈ ਕੇ ਜਾਂਦੇ ਆਪਾਂ ਚਲੇ ਜਾਂਦੇ ਆ ਉੱਥੇ ਜਿਆਦਾ ਮੀਂਹ ਆ ਜਾਂਦਾ ਤਾਂ ਆਪਾਂ ਉਹ ਕਹਿੰਦੇ ਤੁਸੀਂ ਸਾਡੀ ਸਾਡੀ ਛਤਰੀ ਲੈ ਜਾਓ ਹਨਾ ਆਪਾਂ ਛਤਰੀ ਲਈ ਆਉਣੀ ਆ ਆਪਾਂ ਇਹਨਾਂ ਦਾ ਆਪਾਂ ਵਾਪਸ ਕਰ ਦਿਆਂਗੇ। ਇੱਕ ਦਿਨਾਂ ਦੋ ਦਿਨ ਘਰੇ ਰਹਿ ਜਾਂਦੇ ਉਸ ਤੋਂ ਬਾਅਦ ਚਾਹੇ ਆਪਾਂ ਵਾਪਸ ਕਰ ਵੀ ਦਿੰਨੇ ਪਰ ਜਿੰਨੀ ਵੀ ਉਹਦੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੋਵੇ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰਦੇ ਹੋ ਸਿਰਫ ਛਤਰੀ ਨਾਲ ਕਿਉਂਕਿ ਜਦੋਂ ਵੀ ਆਪਾਂ ਆਪਾਂ ਦਾਨ ਕਰਦੇ ਹਾਂ ਨਾ ਜਦੋਂ ਕਿਸੇ ਆਦਮੀ ਦੀ ਮੌਤ ਹੁੰਦੀ ਹੈ ਮਿੱਤਰ ਆਪਣੇ ਘਰ ਦੇ ਵਿੱਚ ਕਿਸੇ ਜੀਵ ਦੀ ਨਾ ਕਾਲ ਚਲਾਣਾ ਕੋਈ ਕਰ ਜਾਂਦਾ ਬਜ਼ੁਰਗ ਆਪਾਂ ਦੇ ਪਿੱਛੇ ਦਾਨ ਕਰਦੇ ਹਾਂ ਉਹਦੇ ਵਿੱਚ ਛਤਰੀ ਚੱਪਾ ਕੱਪੜੇ ਜੋ ਵੀ ਚੀਜ਼ਾਂ ਹੁੰਦੀਆਂ ਨੇ ਉਹ ਸਾਰੀਆਂ ਨਕਾਰਾਤਮਕ ਵੇਪਰੀਆਂ ਆ ਇਹ ਘਰ ਤਾਂ ਉਜਾਦੀਆਂ ਚੀਜ਼ਾਂ ਭਰੀਆਂ ਹੁੰਦੇ ਇਹਦੇ ਲਈ ਕਦੇ ਵੀ ਕਿਸੇ ਦੇ ਘਰੋਂ ਛਤਰੀ ਨਾ ਲੈ ਕੇ ਆਉਂਦੇ। ਠੀਕ ਹੈ ਨਾ ਜੀ। ਇਹ ਜੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਕੀ ਹੁੰਦਾ ਮੇਰੀਆਂ ਭੈਣਾਂ ਬਹੁਤ ਸਾਰੀਆਂ ਆਹ ਕਈ ਮੇਰੀਆਂ ਭੈਣਾਂ ਤੇ ਨਾਲ ਹੁੰਦਾ ਇਹ ਨਹੀਂ ਆਸ ਹੁੰਦੀਆਂ ਵੀ ਕੰਮ ਥੋੜਾ ਜਿਹਾ ਹਿਸਾਬ ਸਫਾਈ ਘੱਟ ਕਰਕੇ ਕੁਛ ਜਿੱਥੇ ਆਪਾਂ ਸਾਫ ਸਫਾਈ ਨਹੀਂ ਕਰਦੇ ਉੱਥੇ ਘਰ ਦੇ ਵਿੱਚ ਦ੍ਰਿਗਰਤਾ ਆਉਂਦੀ ਹੁੰਦੀ ਹੈ। ਉਹ ਘਰੋਂ ਇੱਕ ਦਿਨ ਸੰਸਥਾਨ ਘਾਟ ਦਾ ਰੋਟੇ ਕਹੀ ਜਣ। ਕੋਈ ਪਤਨੀ ਦੀ ਤਰੱਕੀ ਰੁਕ ਜਾਂਦੀ ਹੈ ਬੱਚਿਆਂ ਦੀ ਕਾਮਯਾਬੀ ਖਤਮ ਹੋ ਜਾਂਦੀ ਘਰ ਦੇ ਚ ਕਲਾ ਕੇ ਸੂਮਾਰ ਨਾ ਨਬਾਸ ਹੋਏ ਜਿੱਥੇ ਸਫਾਈ ਨਹੀਂ ਇਹ ਮੈਂ ਪਹਿਲਾਂ ਵੀ ਤੁਹਾਨੂੰ ਕੁਲਾਈ ਸਟਾਕ ਕਰਕੇ ਵੀਡੀਓ ਪਾਈ ਜਲੋ ਵੀ ਤੁਸੀਂ ਰਿਫਰਜਰੈਟਰ ਨੂੰ ਟਰੂ ਹੋਏ ਸਫਾਈ ਕਰੋ ਤਾਂ ਬਹੁਤ ਵਧੀਆ ਹੈ ਨਾ ਤੀਜੇ ਜਦ ਤੁਸੀਂ ਫ੍ਰਿਜ ਦੀ ਸਫਾਈ ਚੰਨ ਕਰੋ ਫ੍ਰਿਜ ਦੇ ਵਿੱਚ ਕਦੇ ਵੀ ਉਲੀ ਲੱਗੀ ਹੋਈ ਚੀਜ਼ ਫ੍ਰਿਜ ਦੇ ਵਿੱਚ ਤੁਹਾਨੂੰ ਨਹੀਂ ਹੋਣੀ ਚਾਹੀਦੀ ਨਾੜ ਸੋਈ ਛੋਣੀ ਚਾਹੀਦੀ ਹੈ ਕਈ ਵਾਰ ਕੋਈ ਚੀਜ਼ ਉੱਲੀ ਲੱਗ ਜਾਂਦੇ ਖਰਾਬ ਨੇ ਵਿਚਾਰ ਕੋਚਾ ਤਿੰਨ ਸਕੇ ਉਹਨੂੰ ਜਿੰਨੀ ਜਲਦੀ ਹੋ ਸਕਦਾ ਤਵਾ ਦਾ ਘਰ ਤੋਂ ਬਾਹਰ ਕਰ ਦਿਓ ਘਰ ਦੇ ਵਿੱਚੋਂ ਕਦੇ ਵੀ ਨਾ ਰੱਖੋ ਜੇ ਰੱਖੋਗੇ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਕਲੇਸ਼ ਗ੍ਰੀਪੀ ਮਾਨ ਮਟਾਗ ਪੈਸੇ ਦਾ ਇਨਾ ਲਾਸ ਪੈਸਾ ਤੁਹਾਡਾ ਮੇਸੇ ਹੀ ਮਾੜੇ ਸਨ ਲੱਗਣਾ ਛੁ ਸੋਈ ਅਨਪੂਰਨਾ ਮਾ ਦਾ ਵਾਸ ਹੁੰਦਾ ਫਿਰ ਸੋਈ ਦੇ ਵਿੱਚ ਜੇ ਸੋਈ ਦੇ ਵਿੱਚ ਸਾਫ਼ ਸਫਾਈ ਹੈ ਘਰ ਦੇ ਵਿੱਚ ਅੰਨ ਦੇ ਭੰਡਾਰ ਲੱਗੇ ਰਹਿੰਦੇ ਤੇ ਜੇ ਸੋਈ ਚ ਸਾਫ ਸਫਾਈ ਨਾ ਫਿਰ ਤੁਸੀਂ ਦੇਖੋ ਜਦੋਂ ਮਾਤਾ ਹੀ ਨਰਾਜ ਹੋ ਤਾਂ ਫਿਰ ਆਪਾਂ ਕਿੱਥੇ ਸੁੱਖ ਭਰ ਲਾਂਗੇ ਹਨ ਇਹਦੇ ਲਈ ਸੋਈ ਦੇ ਵਿੱਚ ਚੰਗੀ ਤਰ੍ਹਾਂ ਪੂਰੀ ਸਾਫ ਸਫਾਈ ਆਪਾਂ ਨੂੰ ਰੱਖਣੀ ਚਾਹੀਦੀ ਜੇ ਆਪਾਂ ਨਹੀਂ ਰੱਖਦੇ ਜਿੰਨੀ ਵੀ ਆਪਾਂ ਕਮਾਈ ਕਰਦੇ ਹਾਂ ਜੋ ਵੀ ਬੜਾ ਹੱਤ ਪਰ ਮਿਹਨਤ ਕਰਕੇ ਕਮਾਉਂਦੇ ਸਾਰਾ ਪੈਸਾ ਆਪਣਾ ਟਰੱਕਾਂ ਦਾ ਦਵਾਈਆਂ ਰੱਖ ਲੈਣਾ ਹੈ ਬੱਚਤ ਕੁਛ ਨਹੀਂ ਹੁੰਦੀ ਪੈਸਾ ਆਉਂਦਾ ਪਿੱਛੋਂ ਆਪ ਪਹਿਲਾਂ ਚਲਾ ਜਾਂਦਾ ਫਿਰ ਆਪਾਂ ਕਹਿੰਦੇ ਆਪਣੇ ਕਰਮਾੜੇ ਸੀ ਜਾਂ ਕੋਈ ਐਸ ਤਰ੍ਹਾਂ ਹੋ ਗਿਆ ਜਾਂ ਕੋਈ ਪਿਛਲੇ ਜਨਮ ਦਾ ਕੋਈ ਪਾਪ ਲੱਗਿਆ ਇਹ ਕੁਛ ਨਹੀਂ ਹੁੰਦਾ ਸਿਰਫ ਐਸੇ ਜਨਮ ਦੇ ਵਿੱਚ ਹੀ ਕਿਤੇ ਹੁੰਿਆ ਛੋਟਾ ਛੋਟਾ ਨਾਲ ਗਲਤ ਬਹੁਤ ਦੇਰ ਤੱਕ ਸੋਈ ਦੇ ਵਿੱਚ ਝੂਠੇ ਭਾਂਡੇ ਰੱਖਣ ਮੈਂ ਜਦਾਂ ਵੇਖੋ ਕਦੇ ਤਾਂ ਸੋਈ ਦੇ ਵਿੱਚ ਝੂਠਾ ਭਾਂਡਾ ਲੈ ਕੇ ਨਹੀਂ ਜਾਂਦੇ ਸੀਗੇ ਇੰਨਾ ਇੱਕ ਸੋਇ ਨੂੰ ਕੋਈ ਤਰ ਜਗਾ ਮੰਨਦੇ ਸੀ ਝੂਠੇ ਭਾਂਡੇ ਚੌਕੇ ਦਿੱਤੇ ਔਰਤਾਂ ਰੱਖਦੇ ਸੀ ਤੇ ਉੱਥੇ ਸਫਾਈ ਕਰਦਣ ਦਾ ਨੁਕਾਸੀ ਹੈ ਨਾ ਚੌਕੇ ਦਿੱਤੇ ਵੀ ਆਪਾਂ ਘੱਟ ਚੜਦੇ ਸੀ ਭਾਂਡਾ ਕੋਈ ਰਹਿ ਜਾਂਦਾ ਸੀ ਤੇ ਰਤੋਂ ਸਾਫ ਸਫਾਈ ਕਰਕੇ ਫੇਰ ਲੈ ਕੇ ਹੁੰਦੇ ਸੀ ਪਰ ਜਿਹੜਾ ਅੱਜ ਦਾ ਸਮਾਂ ਅੱਜ ਆ ਪਰ ਸੋਇਆਂ ਦੇ ਵਿੱਚ ਹੀ ਭਾਂਡੇ ਧੋਣ ਲੱਗ ਗਏ ਉੱਥੇ ਆਪਾਂ ਸਿੰਕ ਬਣਾ ਰਹੇ ਉੱਥੇ ਭਾਂਡੇ ਤਾਂ ਸਾਫ ਕਰਦੇ ਇਹਦੇ ਵਿੱਚ ਜਦੋਂ ਵੀ ਭਾਂਡੇ ਸੋਇ ਦੇ ਵਿੱਚ ਝੂਠੇ ਇਕੱਠੇ ਹੋ ਜਾਣ ਉਹਨਾਂ ਨੂੰ ਜਿੰਨੀ ਛੇਤੀ ਹੋ ਸਕਰ ਉਹਨਾਂ ਨੂੰ ਛੇਤੀ ਸਾਫ ਕਰੋ ਕਦੇ ਵੀ ਜ਼ਿਆਦਾ ਦੇਰ ਝੂਠਾ ਭਾਂਡਾ ਨਾ ਰੱਖੋ ਕਦੇ ਵੀ ਸੋਇ ਦੇ ਵਿੱਚ ਜਾ ਕੂੜੇਦਾਰ ਨੋ ਡਸਟਬੀਨ ਆ ਕੋਕੀਂ ਦਾ ਪਰਸੂਈ ਦਾ ਪੂਰਾ ਕੜਕੜ ਤਾਲ ਸਭ ਜਿਵੇਂ ਸੇ ਉਹ ਪਾ ਕੇ ਨਾ ਸਾਰਾ ਕੁਝ ਉੱਥੇ ਜਮਾ ਕਰੀ ਜਾ। ਨਹੀਂ ਉਹਨੂੰ ਸੋਈ ਤੇ ਬਾਹਰ ਰੱਖੋ। ਜਿੰਨੀ ਸ਼ਾ ਜੇਦੀ ਹੁੰਦਾ ਉਹਨੂੰ ਸਿੱਟੋ। ਜਿਆਦਾ ਸਮਾਂ ਪੂਰਾ ਕਚਰਾ ਵੀ ਉੱਥੇ ਜਮਾ ਕਰਕੇ ਸੋਈ ਦੇ ਕੋਲੇ ਨਾ ਰੱਖੋ। ਇੱਕ ਗੱਲਤੀ ਹੁੰਦੀ ਹੈ ਆਪਣੇ ਸਭ ਤੋਂ ਵੱਡੇ ਘਰ ਦੇ ਵਿੱਚ ਜਿਹੜੀਆਂ ਪੰਨੀਆਂ ਹੁੰਦੀਆਂ ਦਵਾਈਆਂ ਆਪਾਂ ਉਹਨਾਂ ਨੂੰ ਸਿਰਦੇ ਨਹੀਂ। ਆਪਾਂ ਉਹਨਾਂ ਨੂੰ ਸੰਭੀ ਜਾਣੇ ਚਾਹੇ ਉਹ ਐਕਸਪਾਇਰ ਹੋ ਜਾਣ ਨੇ। ਕਹੇ ਪ੍ਰਾਣੀਆਂ ਚਾਹੇ ਨਹੀਂ ਲੈੰਦੀ ਉਹਨਾਂ ਨੂੰ ਕੀ ਕਰਦੇ ਆਪਾਂ ਸਾਂਭੀ ਜਾਂਨੇ ਕਦੇ ਵੀ ਕੋਈ ਲੇ ਕੇ ਫ੍ਰਿਜ ਦੇ ਉੱਤੇ ਦਵਾਈ ਤੁਸੀਂ ਨਾ ਰੱਖੋ ਚਾਹੇ ਤੁਸੀਂ ਲੈਣੀ ਹੋ ਚਾਹੇ ਸੋ ਡੇਕਸਪਾਇਰ ਫਿਰ ਸੋਈ ਦੇ ਵਿੱਚ ਦਵਾਈ ਨਾ ਰੱਖੋ ਜਿੰਨੀ ਛੇਤੀ ਹੁੰਦਾ ਛੋੜੀਆਂ ਐਕਸਪਾਇਰ ਹੋਣੀਆਂ ਦਵਾਈਆਂ ਜਿੰਨੇ ਤੁਹਾਡੀ ਵਕਤੋਂ ਨਹੀਂ ਕਰਦੀ ਉਹਨਾਂ ਘਰ ਤੋਂ ਬਾਹਰ ਕਰ ਦਿਓ ਮੈਂ ਤੁਹਾਨੂੰ ਦਵਾਈ ਦਿੱਤੇ ਕਿ ਕਿੰਨਾ ਵਧੀਆ ਵਪਾਰ ਸੱਜੇ ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਨਹੀਂ ਖਤਮ ਹੁੰਦੀਆਂ ਦਵਾਈਆਂ ਚੱਲਦੀਆਂ ਰਹਿੰਦੀਆਂ ਉਹ ਵੀ ਲਈ ਆਏ ਇੱਕ ਦੀ ਖਤਮ ਹੋ ਗਈ ਦੂਜੀ ਲਈ ਹੈ ਨਾ ਆਪਾਂ ਦਵਾਈਆਂ ਲੈ ਕੇ ਆਨੇ ਤਾਂ ਉੱਥੇ ਤੁਸੀਂ ਕੀ ਕਰਨਾ ਹੈ ਤੁਸੀਂ ਜਿਹੜੀਆਂ ਤੁਹਾਡੇ ਐਕਸਪੈਰ ਹੋਈਆਂ ਦਵਾਈਆਂ ਉਹਨਾਂ ਨੂੰ ਪੱਤਿਆਂ ਦੇ ਵਿੱਚੋਂ ਕੱਢ ਲੈਣਾ ਪੰਨਿਆਂ ਦੇ ਵਿੱਚੋਂ ਅਲੱਗ ਕਰ ਲੈਣਾ ਗੋਲ ਦਾ ਪੰਨਾ ਕੈਲਸ਼ੀਅਮ ਹੱਥ से ਰੱਖ ਲੈਣਾ ਘੋਟਵਾਰਾ ਦੇ ਦੇਣਾ ਐਂਟੀ ਕਲਾਕ ਵਾਜਾ ਹੈ ਉਹ ਸਿਰ ਦੇ ਉੱਤੇ ਘੁਮਾ ਕੇ ਡਾਇਟਿੰਗ ਸਿੱਧੇ ਨਾ ਕੋਈ ਲੱਤ ਸਿੱਧਰੀਆਂ ਪਾਣੀ ਬਹਾ ਦੇ ਤੁਸੀਂ ਦੇਖੋ ਨਾਲੇ ਤਾਂ ਤੁਹਾਡੀਆਂ ਜਿਹੜੀਆਂ ਵੇਸਟ ਪਈਆਂ ਦਵਾਈਆਂ ਉਹ ਚਲੀਆਂ ਜਾਣੀਆਂ ਕਾਦੀ ਸਫਾਈ ਹੋ ਗਈ ਦੂਜਾ ਜਿਹੜੀ ਤੁਹਾਨੂੰ ਬਿਮਾਰੀ ਹੈ ਕੋਈ ਨਾ ਤਾਂ ਤੁਸੀਂ ਬਿਮਾਰ ਇੰਨੇ ਉਹ ਤੁਹਾਡੀ ਬਿਮਾਰੀ ਖਤਮ ਹੋਊਗੀ ਇੱਕ ਉਪਾਅ ਹੋ ਜਾਂਦਾ ਹੈ ਇਦੇ ਲਈ ਜੇ ਬਾਕੀ ਉਹ ਏਡੀਆਂ ਦਵਾਈਆਂ ਪਸਰਦੇ ਆ ਉਹਨੂੰ ਬਹੁਤ سارے ਦੇਖੋ ਐਕਟੀਵਿਟੀਕ ਵੀ ਹੁੰਦੀਆਂ ਆ ਦੇ ਵਿੱਚ ਕੁਝ ਹੋਰ ਜਿੰਨੇ ਵੀ ਕਟਾਨੂ ਹੁੰਦੇ ਆ ਉਹਦੇ ਚੋਂ ਖਤਮ ਹੁੰਦੇ ਆ ਉਹ ਮਰਦੇ ਆ ਇਹਦੇ ਲਈ ਕਈ ਫਾਇਦੇ ਹੋ ਜਾਂਦੇ ਆ ਇਸ ਨਾਲ ਹਲਕਾ ਜਿਹਾ ਦਵਾਈਆਂ ਚੱਲ ਜਾਂਦੀਆਂ ਨਾਲੇ ਪ੍ਰਾਇੰਕ ਪਾਪ ਹੋ ਜਾਂਦਾ ਜਿਹਦੇ ਨਾਲ ਆਪਣਾ ਲੋਡ ਖਤਮ ਹੋ ਜਾਂਦਾ ਨਾਲੇ ਆਪਣੀ ਟਾਇਲਟ ਦੇ ਵਿੱਚ ਬਹੁਤ سارے ਕਟਾਨੂ ਹੁੰਦੇ ਆ ਜਿਹੜੇ ਖਤਮ ਹੋ ਜਾਂਦੇ ਆ ਇਹ ਤੁਸੀਂ ਕਰਿਆ ਕਰੋ ਨਾ ਘਰ ਵਿੱਚ ਜਾਵਾਂ ਨਾ ਕਰਿਆ ਕਰੋ ਘਰ ਦੇ ਵਿੱਚ ਕੋਈ ਵੀ ਚੀਜ਼ ਹੈ ਜਿਹੜੀ ਤੁਹਾਡੀ ਵਕਤ ਉਹਦੇ ਵਿੱਚ ਹੈ ਨਹੀਂ ਉਹਨੂੰ ਜਿੰਨੀ ਛੇਤੀ ਹੈ ਘਰੋਂ ਕੱਢੋ ਜਿੰਨਾ ਨੂੰ ਘਰ ਦੇ ਵਿੱਚ ਰੱਖਦੇ ਹੋ ਉਹ ਨਾਲ ਤੁਹਾਡਾ ਨੁਕਸਾਨ ਕਰਦੀ ਹੈ ਉਹ ਤੁਹਾਡਾ ਫਾਇਦਾ ਨਹੀਂ ਤੁਹਾਡਾ ਨੁਕਸਾਨ ਕਰੇਗੀ ਰੇ ਕੰਮ 'ਚ ਲਾਸ ਹੁੰਦਾ ਘਾਟਾ ਪੈਂਦਾ ਕੰਮ ਕਾਰੋਬਾਰ ਚੱਲਦਾ ਚੱਲਦਾ ਕਾਰੋਬਾਰ ਰੁਕ ਜਾਂਦਾ ਹੈਗਾ ਚਾਰਕ ਬਿਮਾਰੀ ਆ ਜਾਂਦੀ ਹੈ ਇਸ ਤਰ੍ਹਾਂ ਚਾਹਤ ਘਰ ਦੇ ਵਿੱਚ ਬਿਨਾਂ ਗਾਲ ਤੋਂ ਲੜਾਈ ਚੱਲੇ ਸ਼ੁਰੂ ਹੋ ਜਾਂਦੇ ਆ ਇਹ ਇਸ ਤਰ੍ਹਾਂ ਦੀਆਂ ਇਹੜੀਆਂ ਵਾਧਾ ਹੁੰਦੇ ਨੇ ਉਹ ਇਨ੍ਹਾਂ ਚੀਜ਼ਾਂ ਕਰਾ ਲੈਂਦੇ ਨੇ ਹੋਰ ਕੋਈ ਕਾਰਨ ਇਥੇ ਆਪਾਂ ਤੁਹਾਨੂੰ ਇੱਕ ਦੱਸਦੇ ਆਪਾਂ ਵੀ ਤੁਸੀਂ ਇੱਕ ਚੀਜ਼ ਜਿਹੜੀ ਥੇਲ ਦੇ ਵਿੱਚ ਜ਼ਰੂਰ ਪਾ ਕੇ ਰੱਖੋ ਤੇ ਤੁਹਾਡੇ ਬਹੁਤ ਸਾਰੇ ਕੰਮ ਬਣਨਾਰੇਗੇ ਤੁਸੀਂ ਚਾਂਦੀ ਦੇ ਚੌੜਸ ਟੁਕੜਾ ਲੈਣਾ ਕਿੰਨੇ ਵੀ ਗ੍ਰਾਮ ਦਾ ਕਿੰਨੇ ਵੀ ਰਤੀ ਦਾ ਜਿੰਨੀ ਤੁਹਾਡੀ ਇੱਛਾ 100 ਦਾ ਵੀ ਫੀਸ ਆ ਦੇਣਾ 400 ਦਾ ਵੀ ਫੀਸ ਆ ਦੇਣਾ ਜਿੰਨੀ ਤੁਹਾਡੇ ਚ ਪਹੁੰਚ ਹੋਣਾ ਚੌੜਸ ਟੁਕੜਾ ਲੈ ਕੇ ਨਾ ਉਹਨੂੰ ਪਾਸੇ ਦੇ ਵਿੱਚ ਰੱਖਣਾ ਸ਼ੁਰੂ ਕਰ ਦਿਓ ਤੁਸੀਂ ਦੇਖੋ ਤੁਹਾਡਾ ਪੈਸਾ ਚੁੰਮਕ ਦੇ ਕਿਰਾਫੇ ਚਲਾਈ ਤੁਹਾਡਾ ਪਾਸ ਕਦੇ ਵੀ ਖਾਲੀ ਨਹੀਂ ਹੋਊਗਾ ਜੋ ਵੀ ਪੈਸਾ ਪਾਸੇ ਦੇ ਵਿੱਚ ਪਾਉਂਗੇ ਹਮੇਸ਼ਾ ਚੰਗੇ ਥਾਂ ਲੱਗੂਗਾ ਮਾੜੇ ਥਾਂ ਨਹੀਂ ਲੱਗੂ। ਜੋ ਵੀ ਤੁਸੀਂ ਆਪਣੀ ਆਮਾਈ ਕਰਕੇ ਲਿਆਇਆ ਤੁਹਾਡੀ ਆਮਦਨੀ ਆ ਬਚੂਏ ਦੇ ਵਿੱਚ ਤੁਸੀਂ ਪਾੜੀ ਤੇ ਤੁਸੀਂ ਉਹ ਕਮਾਈ ਤੁਹਾਡੀ ਚੰਗੇ ਥਾਂ ਨੇ ਏਕ ਥਾਵਾਂ ਤੇ ਲੱਗੂ ਮਾੜੇ ਥਾਂ ਨਹੀਂ ਦਾਲ ਦੀ ਬਿਮਾਰੀਆਂ ਡਾਕਟਰਾਂ ਦੇ ਕਦੇ ਨਹੀਂ ਲੱਗਦੀ ਉਹ ਤੁਹਾਡੇ ਘਰ ਦੇ ਏਕ ਥਾਂ ਤੇ ਲੱਗਦੀ। ਇਹਦੇ ਨਿਯਮੇਸ਼ਾ ਆ ਦੇ ਪਾਸੇ ਦੇ ਵਿੱਚ ਇੱਕ ਚਾਂਦੀ ਦੇ ਵਿੱਚ ਕੋਈ ਟੁਕੜਾ ਜ਼ਰੂਰ ਹੋ। ਛੋਟਾ ਲਿਓ ਵੱਡਾ ਲਿਓ ਕਿੱਟੀ ਲਿਓ ਕਿਸੇ ਦਿਨ ਲੈ ਆਇਓ ਲੈ ਆ ਕੇ ਤੁਸੀਂ ਸ਼ੁੱਕਰਵਾਰ ਵਾਲਿਆ ਕੱਚੀ ਰੱਸੀ ਨੇ ਤੋਪੀ ਸੋਹਾਂ ਵਰਤਦੇ ਵੀ ਮਾਤਾ ਲਛਿੰਗੀ ਅਰਦਾਸਾਂ ਬੇਨਤੀਆਂ ਕਰਕੇ ਤੁਸੀਂ ਰੱਖ ਸਕਦੇ ਜੋ ਵੀ ਤੁਸੀਂ ਕੋਲ ਲਾਓ ਤੋ ਵੀ ਤੂੰ ਕੋਲ ਤੇ ਵੀ ਦੇਵਤਾ ਨੂੰ ਮਾਨਦਿਆਂ ਕੋਲ ਪਿੱਤਰਾਂ ਨੂੰ ਮਾਨਦਿਆਂ ਆਰਦੇ ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਤੁਸੀਂ ਰੱਖ ਸਕਦੇ ਤੇ ਤੁਸੀਂ ਦੇਖੋ ਸਨ ਮਹੀਨੇ ਲਈ ਦਿਨਾਰੇ ਵਿੱਚ ਬਹੁਤ ਸਾਰਾ ਫਰਕ ਪੈਣਾ ਸ਼ੁਰੂ ਹੋ ਜੂਗਾ ਇਸੀ ਆਪਣਾ ਮਹਾਪਾ ਤੇ ਇਸੀ ਅੱਜ ਦੀ ਆਪਣੀ ਵੀਡੀਓ ਪੁਸ਼ਤਕ ਨਾਲ ਇਹ ਘਰ ਦੀ ਗਰੀਬੀ ਦੇ ਹਾਸ ਕਰਮ ਤੋਂ ਸੰਸਕਾਰ ਬਣਾਦੀਆਂ ਪਤੀ ਦੀ ਤਰਫੀ ਖਤਮ ਕਰ ਦਿੰਦੀਆਂ ਬੱਚਿਆਂ ਦੀ ਪੜ੍ਹਾਈ ਤੱਕ ਨਹੀਂ ਉਹ ਖਤਮ ਕਰ ਦਿੰਦੀਆਂ ਇਹੋ ਜਿਹੀਆਂ ਆਪਣੀਆਂ ਗਲਤੀਆਂ ਨੂੰ ਕਰਿਆ ਨਾ ਬਹੁਤ ਧੁਰਤੀ ਗੱਲ ਕਦੇ ਕਦੇ ਤਾਂ ਘਰ ਦੇ ਵਿੱਚ ਸਦਾ ਇੱਕ ਮਰੀਜ਼ ਨੂੰ ਮਰੀਜ਼ ਬਣਾ ਦਿੰਦੇ ਨੇ ਉਹ ਅਸ਼ਾਂ ਮਨਜੇ ਤੇ ਪੈ ਜਾਂਦਾ ਇਹਦੇ ਲਈ ਅਜਿਹੀਆਂ ਗੱਲਾਂ ਨਾ ਕਰਵ ਵੀਸੀ ਆਈਟੀ ਵੀਡੀਓ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਪਲੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਲਾਈਕ ਕਰਨਾ ਸ਼ੇਅਰ ਕਰਨਾ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਇਹ ਵੀਡੀਓ ਤੁਹਾਨੂੰ ਪਿੱਤਲੀ ਲੱਗੀ ਤੁਸੀਂ ਇਨਾ ਕੀ ਹਿੱਸਾ ਵਾਟ ਕੇ ਮੇਰੇ ਨਾਲ ਜੁੜਿਆ ਤੁਹਾਡਾ ਸਾਰਿਆਂ ਦਾ ਤੈਨੂੰ ਬਹੁਤ ਬਹੁਤ ਧੰਨਵਾਦ